ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਰਾਧੇ ਪੰਜਾਬੀ ਜੁੱਤੀ ਦੇ ਪ੍ਰੀਮੀਅਮ ਲਗਜ਼ਰੀ ਆਰਟੀਕਲ ਜੀ, ਜਿਹੜੇ ਆਪਾਂ ਔਨ ਆਰਡਰ ਤਿਆਰ ਕਰਨੇ ਸਪੈਸ਼ਲ ਆਸਟ੍ਰੇਲੀਆ ਵਾਲੀ ਭੈਣ ਵਾਸਤੇ ਜੀ। ਆਰਟੀਕਲ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਆ ਜੀ, ਸਾਰੇ ਡਬਲ ਕੁਸ਼ਨਿੰਗ ਹੈ, ਜੈਨੂਅਨ ਲੈਦਰ ਦੀ ਸਟੰਪ ਲੱਗੀ ਹੋਈ ਹੈ। ਸਾਈਜ਼ ਜਿਹੜੇ ਆਪਾਂ ਤਿਆਰ ਕਰੇ ਉਹਨਾਂ ਲਈ ਛੱਤੀ ਤੋਂ ਚਾਲੀ ਹੈ ਜੀ, ਦੇਖ ਸਕਦੇ ਹੋ ਜੀ, ਫੁੱਲ ਸਾਫ ਮਾਲ ਜੀ, ਦੇਖ ਸਕਦੇ ਹੋ। ਸੈਕਿੰਡ ਆਰਟੀਕਲ ਚੈੱਕ ਕਰੋ ਜੀ, ਬਹੁਤ ਸੋਹਣੀ ਐਮਬ੍ਰੋਇਡਰੀ ਹੈ ਜੀ, ਦੇਖ ਸਕਦੇ ਹੋ। ਚੈੱਕ ਕਰੋ ਜੀ, ਫੈਬਰਿਕ ਚੈੱਕ ਕਰੋ ਜੁੱਤੀ ਦਾ ਜੀ। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਸੋਹਣੇ ਸੋਹਣੇ ਔਨ ਡਿਮਾਂਡ ਰੈਡੀ ਕਰਨ, ਦੇਖੋ ਜੀ, ਰੈਡੀ ਕਰੇ ਹੋਏ ਨੇ ਜੀ, ਬਹੁਤ ਸੋਹਣੇ ਸੋਹਣੇ ਆਰਟੀਕਲ ਹੈ ਜੀ। ਆਹ ਚੈੱਕ ਕਰੋ। ਬਾਕੀ ਜੇ ਕਿਸੇ ਨੇ ਹੋਲਸੇਲ ਦੇ ਵਿੱਚ ਮਾਲ ਲੈਣਾ ਜੀ, ਐਦਾਂ ਦਾ ਪ੍ਰੀਮੀਅਮ ਮਾਲ ਲੈਣਾ ਜੀ, ਆਪਣੇ ਨਾਲ ਕੰਟੈਕਟ ਕਰ ਸਕਦੇ ਨੱਬੇ ਦੋ ਸੌ ਇਕੱਤੀ ਅਠਾਹਠ ਨੌ ਸੌ ਵੀਹ। ਬਾਕੀ ਇੱਕ ਵਾਰੀ ਵੀਰੇ ਨਿਗਾਹ ਮਰਾ ਦਿਓ ਸਾਰੇ ਆਰਟੀਕਲ ਤੇ, ਦੇਖ ਸਕਦੇ ਹੋ ਜੀ, ਹਰੇਕ ਆਰਟੀਕਲ ਆਪਣੇ ਮੂੰਹੋਂ ਬੋਲਦਾ ਜੀ, ਕੋਈ ਐਵੇਂ ਨਹੀਂ ਹੈਗਾ। ਫੁੱਲ ਹੱਸ ਕੇ ਵਿਕਣ ਵਾਲਾ ਮਾਲ ਹੈ ਜੀ। ਰੇਂਜ ਹੈ ਜਿਹੜੀ ਆਪਾਂ ਤੁਹਾਨੂੰ ਨੰਬਰ ਤੇ ਦੱਸ ਦੇਵਾਂਗੇ, ਕੰਟੈਕਟ ਕਰ ਲਿਓ ਨੱਬੇ ਦੋ ਸੌ ਇਕੱਤੀ ਅਠਾਹਠ ਨੌ ਸੌ ਵੀਹ। ਬਾਕੀ ਸਾਨੂੰ ਜਿਹੜਾ ਤੁਸੀਂ ਪਿਆਰ ਦੇ ਰਹੇ ਇੱਦਾਂ ਹੀ ਬਣਾਈ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨਵਾਦ।